ਕੈਨੇਡੀਅਨ ਖਬਰਨਾਮਾ ਦੇ ਵਿੱਚ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮਾਰਕ ਮਿਲਰ ਇਮੀਗ੍ਰੇਸ਼ਨ ਤੇ ਸ਼ਰਨ ਦੀਆਂ ਪ੍ਰਣਾਲੀਆਂ ਵਿੱਚ ਹੋਰ ਤਬਦੀਲੀਆਂ ਦਾ ਪ੍ਰਸਤਾਵ ਕਰਨਗੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਕਿ ਆਉਣ ਵਾਲੇ ਹਫ਼ਤਿਆਂ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਅਤੇ ਸ਼ਰਨ ਪ੍ਰਣਾਲੀ ਵਿੱਚ ਹੋਰ ਸੁਧਾਰ ਦਾ ਪ੍ਰਸਤਾਵ ਕੀਤਾ ਜਾਵੇਗਾ। ਇਹ ਅਗਲੇ 2 ਸਾਲਾਂ ਵਿੱਚ ਕੈਨੇਡਾ ਦੇ ਅੰਦਰ ਦਾਖਲ ਹੋਣ ਵਾਲੇ ਸਥਾਈ ਨਿਵਾਸੀਆਂ ਦੀ ਨਿਸ਼ਾਨਾ ਸੰਖਿਆ ਵਿੱਚ ਇੱਕ ਮਹੱਤਵਪੂਰਨ ਕਟੌਤੀ ਅਤੇ ਅਸਥਾਈ ਕਾਮਿਆਂ ਦੇ ਪਰਮਿਟਾਂ ਦੇ ਆਲੇ ਦੁਆਲੇ ਸਖਤ ਨਿਯਮਾਂ ਦੇ ਆਧਾਰ ਤੇ ਆਇਆ। ਕੈਨੇਡੀਅਨ ਅਧਿਕਾਰੀਆਂ ਦੁਆਰਾ ਪ੍ਰਦਾਨ ਕੀਤੇ ਗਏ ਅੰਕੜੇ ਦਰਸਾਉਂਦੇ ਨੇ ਕਿ ਸ਼ਰਨਾਰਥੀ ਅਤੇ ਸ਼ਰਨ ਦੇ ਦਾਅਵਿਆਂ ਦੀ ਪ੍ਰਕਿਰਿਆ ਵਿੱਚ ਔਸਤ ਉਡੀਕ ਸਮਾਂ 44 ਦਿਨ ਦਾ ਹੈ। ਮਿਲਰ ਨੇ ਸੋਮਵਾਰ ਨੂੰ House of Common immigration committee ਨੂੰ ਦੱਸਿਆ ਕਿ ਪਨਾਹ ਤੇ ਸ਼ਰਨਾਰਥੀ ਪ੍ਰਣਾਲੀ ਵਾਲੀਅਮ ਅਤੇ ਅਸ਼ਕੁਲਤਾ ਵਿੱਚ ਕਈ ਕਾਰਨਾਂ ਨਾਲ ਕੰਮ ਚੰਗੀ ਤਰ੍ਹਾਂ ਨਹੀਂ ਹੋ ਸਕ ਰਿਹਾ ਤੇ ਇਸ ਤਰ੍ਹਾਂ ਇਸ ਦੇ ਵਿੱਚ ਕੁਛ ਨਾ ਕੁਛ ਤਬਦੀਲੀ ਹੋਣੀ ਚਾਹੀਦੀ ਹੈ ਤੇ ਮੈਂ ਸਿਸਟਮ ਨੂੰ ਸੁਧਾਰ ਕਰਨਾ ਚਾਹੁੰਦਾ ਤੇ ਉਹ ਉਸੇ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ ਜਿਸ ਤਰ੍ਹਾਂ ਉਸ ਨੂੰ ਕੰਮ ਕਰਨਾ ਚਾਹੀਦਾ ਹੈ। ਵੱਧ ਰਹੇ ਦਾਅਵੇ ਜੋ ਅਸੀਂ ਹੁਣ ਵੇਖ ਰਹੇ ਹਾਂ ਅੰਦਰੂਨੀ ਅਚਾਨਕ ਨਹੀਂ ਹਨ ਤੇ ਉਹ ਜੋ ਅਸੀਂ ਲੋਕਾਂ ਨਾਲ ਵੇਖ ਰਹੇ ਹਾਂ ਤੇ ਜਿਨ੍ਹਾਂ ਨੂੰ ਕੈਨੇਡਾ ਵਿੱਚ ਰਹਿਣ ਦੀ ਵਧਦੀ ਘੱਟ ਉਮੀਦ ਅਤੇ ਫਾਈਲਾਂ ਕਾਰਨ ਸਲਾਹ ਦਿੱਤੀ ਜਾ ਰਹੀ ਹੈ ਕਿ ਮੇਰਾ ਖਿਆਲ ਹੈ ਕਿ ਬੇਇਨਸਾਫੀ ਨਾਲ ਪਨਾਹ ਦਾਅਵਿਆਂ ਜਿੱਥੇ ਉਹਨਾਂ ਨੂੰ ਨਹੀਂ ਕਰਨੇ ਚਾਹੀਦੇ ਅਜਿਹਾ ਕਰਨ ਦੀ ਸਮਰੱਥਾ ਹੈ। ਅੰਦਰੂਨੀ ਸ਼ਰਨ ਦੇ ਦਾਅਵੇ ਉਹ ਹੁੰਦੇ ਨੇ ਜੋ ਦਾਖਲੇ ਦੇ ਨਿਯਮਤ ਬੰਦਰਗਾਹ ਤੋਂ ਬਾਹਰ ਕੀਤੇ ਜਾਂਦੇ ਨੇ। ਅਜਿਹਾ ਦਾਅਵਾ ਕਰਨ ਤੋਂ ਪਹਿਲਾਂ ਲੋਕ ਘੱਟੋ-ਘੱਟ 2 ਹਫ਼ਤੇ ਪਹਿਲਾਂ ਕੈਨੇਡਾ ਵਿੱਚ ਰਹੇ ਹੋਣੇ ਚਾਹੀਦੇ ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਕ ਇਹਨਾਂ ਵਿੱਚ 635 ਦਾਅਵਿਆਂ ਤੇ ਇਸ ਸਾਲ ਜਨਵਰੀ ਤੋਂ ਸਤੰਬਰ ਦਰਮਿਆਨ ਕਾਰਵਾਈ ਕੀਤੀ ਗਈ। ਇਸ ਤੋਂ ਪਹਿਲਾਂ ਗਵਾਹੀ ਵਿੱਚ ਮਿਲਰ ਨੇ ਕਿਹਾ ਹੈ ਕਿ ਵਿਦਿਆਰਥੀ ਵੀਜ਼ਾ ਤੇ ਲੋਕਾਂ ਦੀ ਵੱਧਦੀ ਗਿਣਤੀ ਸ਼ਰਨ ਦੇ ਦਾਅਵੇ ਦਾਇਰ ਕਰ ਰਹੀ ਹੈ। ਇਹ ਇੱਕ ਭਾਵਨਾਤਮਕ ਤੌਰ ਤੇ ਚਾਰਜ ਕੀਤਾ ਮੁੱਦਾ ਹੋ ਸਕਦਾ ਕਿਉਂਕਿ ਕਮੇਟੀ ਪ੍ਰਦਰਸ਼ਨਕਾਰੀਆਂ ਨੇ ਇਹ ਕਹਿੰਦੇ ਹੋਏ ਸੰਕੇਤ ਦਿੱਤੇ ਨੇ ਕਿ ਸਾਨੂੰ ਦੇਸ਼ ਨਿਕਾਲਾ ਨਾ ਦਿਓ, ਨਕਸਲਵਾਦੀ ਨਾ ਬਣਾਓ, ਅਧਿਕਾਰਾਂ ਵਿੱਚ ਕਟੌਤੀ ਨਹੀਂ। ਇਹ ਸਭ ਸਥਿਤੀ ਮਿਲਰ ਦੀ ਗਵਾਹੀ ਦੇ ਅੰਤ ਤੇ ਪਰਿਵਰਤਨ ਦੇ ਸਮੂਹ ਕਾ ਪ੍ਰਵਾਸੀ ਵਰਕਰਜ਼ ਅਲਾਇੰਸ ਦੇ ਇੱਕ ਪ੍ਰਦਰਸ਼ਨਕਾਰੀ ਨੇ ਮੰਤਰੀ ਨੂੰ ਕਿਹਾ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਤੁਸੀਂ ਇਸ ਦੇਸ਼ ਵਿੱਚ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ। ਜਦੋਂ ਮੰਤਰੀ ਕਮੇਟੀ ਰੂਮ ਤੋਂ ਬਾਹਰ ਆਇਆ ਤਾਂ ਸੰਸਦੀ ਸੁਰੱਖਿਆ ਸੇਵਾਵਾਂ ਦੁਆਰਾ ਲਗਭਗ 20 ਲੋਕਾਂ ਦੇ ਸਮੂਹ ਨੂੰ ਇਮਾਰਤ ਤੋਂ ਬਾਹਰ ਕੱਢਿਆ ਗਿਆ ਸੀ। ਐਨਡੀਪੀ ਇਮੀਗ੍ਰੇਸ਼ਨ ਆਲੋਚਕ ਜੈਨੀ ਕਾਵਨ ਨੇ ਹਾਲੀਆ ਇਮੀਗ੍ਰੇਸ਼ਨ ਤਬਦੀਲੀਆਂ ਦੇ ਉਲਟ ਕਾਲਾਂ ਲਿਆਂਦੀਆਂ ਨੇ ਤੇ ਜਿਸ ਵਿੱਚ ਕਿਹਾ ਗਿਆ ਕਿ ਪ੍ਰਵਾਸੀਆਂ ਨੂੰ ਉਸ ਦੀ ਪੁੱਛਗਿੱਛ ਲਈ ਲਾਈਨ ਦੇ ਅੰਦਰ ਰਿਹਾਇਸ਼ੀ ਸੰਕਟ ਮੁੱਦਿਆਂ ਵਰਗਿਆਂ ਦਾ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਮਿਲਰ ਨੇ ਜਵਾਬ ਵਿੱਚ ਕਿਹਾ ਕਿ ਕੈਨੇਡੀਅਨ ਨਾਗਰਿਕ ਬਣਨਾ ਕੋਈ ਅਧਿਕਾਰ ਨਹੀਂ ਹੈ। ਮਿਲਰ ਨੇ ਕਿਹਾ ਕਿ ਸਥਾਈ ਨਿਵਾਸ ਬਣਨ ਦੇ ਅਧਿਕਾਰ ਨਹੀਂ ਹਨ ਤੇ ਇਹ ਕੈਨੇਡਾ ਨਾਗਰਿਕ ਬਣਨ ਦਾ ਅਧਿਕਾਰ ਨਹੀਂ ਹੈ ਤੇ ਨਹੀਂ ਤਾਂ ਅਸੀਂ ਇਸ ਦੀ ਕੀਮਤ ਨੂੰ ਘਟਾਉਂਦੇ। ਇਹ ਉਹ ਚੀਜ਼ ਹੈ ਜਿਸ ਵਿੱਚ ਮੈਂ ਪੱਕਾ ਵਿਸ਼ਵਾਸ ਕਰਦਾ ਹਾਂ। ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਲੋਕਾਂ ਨਾਲ ਬੇਇਨਸਾਫੀ ਨਾਲ ਪੇਸ਼ ਆਉਂਦੇ ਹੋ ਅਤੇ ਜਿਨ੍ਹਾਂ ਨੇ ਆਪਣੇ ਵੀਜ਼ੇ ਦਾ ਇਹ ਵਾਅਦਾ ਕੀਤਾ ਉਹ ਅੰਤ ਤੱਕ ਇਸ ਨੂੰ ਛੱਡ ਦੇਣਗੇ ਤੇ ਸਪਸ਼ਟ ਤੌਰ ਤੇ ਇਸ ਦਾ ਸਨਮਾਨ ਹੋਵੇਗਾ।
ਮਿਲਰ ਨੇ ਅੱਗੇ ਇਹ ਵੀ ਕਿਹਾ ਕਿ ਇਸ ਮੁੱਦੇ ਬਾਰੇ ਬਰੀਕੀਆਂ ਨੇ ਤੇ ਇਸ ਕਰਕੇ ਕੈਨੇਡਾ ਵਿੱਚ ਪਹਿਲਾਂ ਤੋਂ ਹੀ 40% ਨਵੇਂ ਸਥਾਈ ਨਿਵਾਸੀ ਖਿੱਚ ਦਾ ਟੀਚਾ ਬਣੇ ਹੋਏ ਨੇ। ਲਗਭਗ 2.5 ਲੱਖ ਸ਼ਰਨਾਰਥੀ ਦਾਅਵੇ, ਜਿਸ ਦਾ ਫੈਸਲਾ ਸਤੰਬਰ ਦੇ ਅੰਤ ਤੱਕ ਕੀਤੇ ਜਾਣਾ ਚਾਹੀਦਾ ਤੇ ਉਸ ਸਮੇਂ ਵਿੱਚ ਇਸ ਸਾਲ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ 48,000 ਪਨਾਹ ਦੇ ਦਾਅਵਿਆਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।